ਲੈ ਬਾਈ, ਤੁਹਾਡਾ ਚਹਿਲ ਰਿਪੇਅਰ ਤੇ ਸਵਾਗਤ ਆ। ਅੱਜ ਆਪਾਂ ਤੁਹਾਨੂੰ electronic bike ਦੀ ਜਿਹੜੀ ਸਰਵਿਸ ਆ ਉਹ ਕਰਨੀ ਦੱਸਾਂਗੇ ਵੀ ਇਹਦੀ ਸਰਵਿਸ ਕਿਵੇਂ ਕਰਨੀ ਹੁੰਦੀ ਆ। ਅਤੇ ਜਿਹਦੇ ਨਾਲ ਵੀ ਇੱਕ ਤਾਂ ਇਹਦੇ ਨਾਲ ਬੈਟਰੀ ਨਹੀਂ ਫੁੱਲਦੀ। ਆਹ ਦੇਖੋ, ਸਕੂਟਰੀ ਆਪਣੀ ਓਕੇ ਆ, ਠੀਕ ਹੈ, ਤੁਹਾਨੂੰ ਦਿਸਦੀ ਹੋਊਗੀ। ਅਤੇ ਇਹ ਹੈਗੀ, ਠੀਕ ਹੈ, ਇਹ ਓਕੇ ਆਪਣੀ ਸਕੂਟਰੀ। ਅਤੇ ਇਹਦੇ ਵਿੱਚ ਹੁਣ ਆਪਾਂ ਇਹਨਾਂ ਨੂੰ ਦੱਸਾਂਗੇ ਵੀ ਇਹਦੀ ਜਿਹੜੀ ਸਰਵਿਸ ਆ ਉਹ ਕਿਵੇਂ ਕਰਨੀ ਆ ਅਤੇ ਕਿੰਨੇ ਕਿੰਨੇ ਟਾਈਮ ਤੋਂ ਕਰਨੀ ਚਾਹੀਦੀ ਆ, ਠੀਕ ਹੈ। ਅਤੇ ਜੇ ਆਪਾਂ ਨਾ ਕਰਾਂਗੇ ਤਾਂ ਇਹਦੇ ਨਾਲ ਕੀ ਦਿੱਕਤ ਆਊਗੀ। ਸਭ ਤੋਂ ਪਹਿਲਾਂ ਕੀ ਹੈ, ਆਪਾਂ ਇਹਦੀ ਆਹ ਖੋਲ੍ਹ ਲੈਣੀ ਆ, ਠੀਕ ਹੈ। ਇਸ ਤੋਂ ਬਾਅਦ ਇਹਦੇ ਆਪਾਂ ਨਟ ਬੋਲਟ ਪਹਿਲਾਂ ਹੀ ਖੋਲ੍ਹ ਲਏ ਸੀ ਸਾਰੇ, ਠੀਕ ਹੈ। ਇੱਥੇ ਹੁੰਦੇ ਆ ਅਤੇ ਆਹ ਨਟ ਹੁੰਦੇ ਆ ਅਤੇ ਇੱਕ ਇੱਥੇ ਹੁੰਦੀ ਆ ਆਪਣੀ MCB। ਇਹਦੇ ਆਪਾਂ ਨਟ ਖੋਲ੍ਹ ਲੈਣੇ ਆ, ਜਿਸ ਨਾਲ ਇਹ ਸੀਟ ਆ ਜਿਹੜੀ ਇਹ ਆਪਣੀ ਐਂ ਚੱਕੀ ਜਾਊਗੀ, ਠੀਕ ਹੈ। ਇਸ ਤੋਂ ਬਾਅਦ ਇਹ ਬੈਟਰੀਆਂ ਨਿਕਲ ਆਉਣਗੀਆਂ। ਆਹ ਦੇਖੋ, ਇਹਦੇ ਉੱਤੇ ਕੀ ਹੁੰਦਾ ਕਿ ਇਹ ਜਿਹੜੀ ਡਸਟ ਹੈ ਇਹ ਬਹੁਤ ਜੰਮ ਜਾਂਦੀ ਹੈ ਵੀਰੇ, ਠੀਕ ਹੈ। ਆਹ ਇਹਦੀਆਂ 5 ਬੈਟਰੀਆਂ ਨੇ, ਇਹ ਆਪਾਂ ਧਿਆਨ ਨਾਲ ਕੰਮ ਕਰਨਾ, ਠੀਕ ਹੈ। ਸਭ ਤੋਂ ਪਹਿਲਾਂ ਜਿਹੜਾ MCB ਆ ਉਹ ਆਪਾਂ ਬੰਦ ਕਰ ਲੈਣਾ, ਠੀਕ ਹੈ। ਅਤੇ ਇਹਦਾ ਜਿਹੜਾ ਆਹ ਚੀਜ਼ ਹੁੰਦੀ ਹੈ, ਇਹ ACM ਹੁੰਦਾ, ਠੀਕ ਹੈ। ਇਹਦੇ ਉੱਤੇ ਲਿਖਿਆ ਵੀ ਹੋਇਆ, ਦੇਖੋ, ਇਹ ਲੈ, ਠੀਕ ਹੈ, DC 48 60 voltage ਆ, 60 ਵੋਲਟੇਜ ਆ, ਠੀਕ ਹੈ ਵੀਰੇ। ਇਹ ਆਪਾਂ ਹੁਣ ਇਹਦੀ ਸਰਵਿਸ ਕਿਵੇਂ ਕਰਨੀ ਹੈ ਇਹ ਤੁਹਾਨੂੰ ਮੈਂ ਦੱਸਦਾ ਅੱਗੇ। ਅਤੇ ਆਹ ਚੈੱਕ ਕਰ ਲਓ, ਪਹਿਲਾਂ ਇਹਦੀ ਚੰਗੀ ਤਰ੍ਹਾਂ ਆਪਾਂ ਸਫਾਈ ਕਰਨੀ ਹੈ, ਠੀਕ ਹੈ। ਸਭ ਤੋਂ ਮੇਨ ਜਿਹੜਾ ਇਹਦੇ ਵਿੱਚ ਦਿੱਕਤ ਆਉਂਦੀ ਆ, ਰਸਟਿੰਗ ਦੀ ਆਉਂਦੀ ਆ। ਜਿਹੜਾ ਇਹਦਾ ਰੇਤਾ ਰਾਵਾ ਉਹ ਆਪਾਂ ਕਲੀਨ ਕਰ ਦੇਣਾ ਕਿਸੇ ਬੁਰਸ਼ ਦੀ ਮਦਦ ਦੇ ਨਾਲ, ਠੀਕ ਹੈ। ਕਿਵੇਂ ਵੀ ਕਰ ਦਿਓ, ਕੋਈ ਚੱਕਰ ਨਹੀਂ, ਕਰ ਦਿਓ ਬਸ। ਬਸ ਇਹਦੇ ਵਿੱਚ ਪਾਣੀ ਨਹੀਂ ਮਾਰਨਾ ਹੁੰਦਾ। ਜੇ ਪਾਣੀ ਮਾਰਨਾ ਵੀ ਹੈ ਸਾਰੇ ਕਿਤੇ ਮਾਰ ਸਕਦੇ ਆਪਾਂ। ਇੱਕ ਆਹ ਇਹਦਾ ACM ਹੁੰਦਾ ਜਿਹੜਾ, ਇਹਦੇ ਵਿੱਚ ਨਹੀਂ ਆਪਾਂ ਲਾਉਣਾ, ਠੀਕ ਹੈ। ਇਹ ਕੰਟਰੋਲਰ ਹੁੰਦਾ ਇਹਦਾ, ਇਹਦੇ ਵਿੱਚ ਪਾਣੀ ਨਹੀਂ ਪੈਣ ਦੇਣਾ ਆਪਾਂ, ਬਾਕੀ ਕੋਈ ਦਿੱਕਤ ਨਹੀਂ ਹੈਗੀ ਇਹਨੂੰ। ਅਤੇ ਇਹਦੀ ਆਪਾਂ ਲੈ ਵੀ ਸਫਾਈ ਕਰਦੇ ਹਾਂ। ਅਤੇ ਲੈ ਬਾਈ, ਬੁਰਸ਼ ਲਿਆਂਦਾ ਆਪਾਂ, ਬੁਰਸ਼ ਨਾਲ ਇਹਨੂੰ ਐਂ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਦੇਣੇ ਆ, ਇਕੱਲੀ ਇਕੱਲੀ ਚੀਜ਼, ਜਿਹੜਾ ਰੇਤਾ ਉਹ ਨਾ ਰਹੇ ਵੀ, ਠੀਕ ਹੈ। ਲੈ ਵੀ ਮੈਂ ਇਹਨੂੰ ਕਲੀਨ ਕਰਕੇ ਤੁਹਾਨੂੰ ਦਿਖਾਉਣਾ। ਲੈ ਬਾਈ, ਆਪਾਂ ਕਲੀਨ ਕਰਤੀ ਇਹ ਜਿੰਨੀ ਆਪਣੇ ਤੋਂ ਹੋਈ, ਠੀਕ ਹੈ। ਆਹ ਦੇ ਤੁਹਾਨੂੰ ਇੱਕ ਦਿਖਾਉਣਾ ਇਹਦੇ ਵਿੱਚ, ਇਹ 9 ਤਰੀਕ 12ਵੇਂ ਮਹੀਨੇ ਦੇ ਨੂੰ ਮੈਂ ਬੈਟਰੀਆਂ ਰਖਵਾਈਆਂ ਸੀ ਅਤੇ ਬੈਟਰੀ 'ਤੇ ਨੰਬਰ ਪਾਇਆ ਸੀ 5 4 3 2 ਤੇ ਇੱਧਰ ਹੈਗਾ 1, 2, 1, ਠੀਕ ਹੈ ਵੀਰੇ। ਕੱਲੀ ਕੱਲੀ ਬੈਟਰੀ ਤੇ ਡੇਟ ਤੇ ਉੱਤੇ ਟੇਪ ਕਰਤੀ ਸੀ ਮੈਂ ਵੀ ਕਦੋਂ ਧਰਵਾਈ ਹੈ ਇਹ, ਠੀਕ ਹੈ। ਤੇ ਇਹਦੇ ਵਿੱਚ ਨੰਬਰ ਲਾਤੇ ਸੀ। ਇਹ ਲਾਉਣ ਦਾ ਇਹ ਰੀਜਨ ਆ ਬਾਈ, ਹੁਣ ਜਦੋਂ ਇਹਦੀ ਆਪਾਂ ਸਰਵਿਸ ਕਰਨੀ ਹੈ, ਠੀਕ ਹੈ, ਇਹ ਆਪਾਂ ਬੈਟਰੀਆਂ ਚੇਂਜ ਕਰਨੀਆਂ ਨੇ। ਚੇਂਜ ਕਦੋਂ ਕਰਨੀਆਂ, ਇਹ ਤੁਹਾਨੂੰ ਮੈਂ ਬਾਅਦ 'ਚ ਦੱਸੂਗਾ ਵੀ ਕਿੰਨੇ ਟਾਈਮ ਬਾਅਦ ਚੇਂਜ ਕਰਨੀ ਹੈ। ਜਿਵੇਂ ਕਿ ਹੁਣ ਜਿਹੜੀ 1 ਨੰਬਰ 'ਤੇ ਬੈਟਰੀ ਹੈ, ਉੱਥੇ ਆਪਾਂ 5 ਨੰਬਰ ਰੱਖਣੀ ਹੈ, ਠੀਕ ਹੈ। 2 ਨੰਬਰ 'ਤੇ 4, ਜਿਹੜੀ 3 ਨੰਬਰ ਵਾਲੀ ਹੈ ਇਹਨੂੰ ਇੱਥੋਂ ਪੱਟ ਕੇ ਆਪਾਂ 5 'ਤੇ ਕਰ ਦਿਆਂਗੇ, 1 2 ਨੂੰ ਇੱਥੇ ਲਿਆਉਣੀ ਹੈ, ਠੀਕ ਹੈ। ਕਿਵੇਂ ਵੀ ਕਰ ਦਿਓ ਵੀ ਜਿਹੜੀਆਂ ਆਪਣੀਆਂ ਮੂਹਰਲੀਆਂ ਬੈਟਰੀਆਂ ਉਹ ਪਿੱਛੇ ਆਉਣੀਆਂ ਚਾਹੀਦੀਆਂ, ਪਿੱਛੇ ਵਾਲੀਆਂ ਬੈਟਰੀਆਂ ਜਿਹੜੀਆਂ ਉਹ ਮੂਹਰੇ ਆਉਣੀਆਂ ਚਾਹੀਦੀਆਂ। ਇਹਦੇ ਨਾਲ ਕੀ ਫਰਕ ਪੈਂਦਾ, ਇਹ ਤੁਹਾਨੂੰ ਮੈਂ ਬਾਅਦ 'ਚ ਦੱਸਦਾ। ਤੇ ਆਪਾਂ ਇਹ ਕਰ ਦਈਏ, ਫਿਰ ਸਮਝਾਉਣਾ ਤੁਹਾਨੂੰ, ਠੀਕ ਹੈ। ਆਹ ਕੱਢਤੀਆਂ ਬਈ ਆਪਾਂ ਬੈਟਰੀਆਂ, ਠੀਕ ਹੈ। ਤੇ ਇਹ ਆਪਾਂ ਬਾਹਰ ਕੱਢ ਕੇ ਉਵੇਂ ਹੀ ਰੱਖ ਲਈਆਂ, ਠੀਕ ਹੈ, ਜਿਵੇਂ ਇਹਦੇ ਵਿੱਚ ਸੀਗੀਆਂ। ਬਾਕੀ ਆਪਣੇ ਨੰਬਰ ਲੱਗੇ ਹੋਏ ਸੀ। ਹੁਣ ਇਹਨਾਂ ਨੂੰ ਆਪਾਂ ਪਹਿਲਾਂ ਤਾਂ ਸਾਰੀਆਂ ਦੇਖੋ ਇਹਨਾਂ ਦੀ ਹਾਲਤ ਕੀ ਹੈ, ਇਹਨੂੰ ਆਪਾਂ ਜਮਾਂ ਕਲੀਨ ਕਰਕੇ ਸਾਫ਼ ਕਰਕੇ, ਠੀਕ ਹੈ ਕਿ ਨਹੀਂ, ਫਿਰ ਰੱਖਾਂਗੇ, ਠੀਕ ਹੈ। ਤੇ ਇਹ ਜਿਹੜੀਆਂ ਬੈਟਰੀਆਂ ਨੇ ਘੱਟੋ ਘੱਟ 2 ਸਾਲ ਚੱਲ ਜਾਣਗੀਆਂ ਜੇ ਤੁਸੀਂ ਇਹੀ ਤਰੀਕਾ ਵਰਤੋਂਗੇ। ਬਈ ਆਪਾਂ ਦੋ ਬੈਟਰੀਆਂ ਰੱਖਤੀਆਂ, ਜਿਵੇਂ ਤੁਹਾਨੂੰ ਕਿਹਾ ਸੀ ਆਪਾਂ ਮੂਹਰੇ ਕਰਤੀ 5 ਨੰਬਰ, ਇੱਥੇ ਕਰਤੀ ਆਪਾਂ 4 ਨੰਬਰ। ਬਾਕੀ ਸਫਾਈ ਤੁਸੀਂ ਚੈੱਕ ਕਰ ਲਓ, ਇਹ ਜਮਾਂ ਕਲੀਨ ਕਰਤੀ ਆਪਾਂ, ਠੀਕ ਹੈ। ਬਿਲਕੁਲ ਵੀ ਰੇਤਾ ਨਹੀਂ ਹੋਣਾ ਚਾਹੀਦਾ। ਆ ਬਸ ਇੱਕ ਆਪਾਂ ਜਿਹੜਾ ACM ਸੀ ਇਹ ਨਹੀਂ ਧੋਤਾ, ਬਾਕੀ ਸਾਰੀ ਆਪਾਂ ਸਕੂਟਰੀ ਧੋਤੀ, ਕੋਈ ਦਿੱਕਤ ਨਹੀਂ ਆਉਂਦੀ, ਠੀਕ ਹੈ ਕਿ ਨਹੀਂ, ਜੇ ਆਪਾਂ ਇੱਦਾਂ ਧੋਵਾਂਗੇ। ਤੇ ਬਾਕੀ ਆ ਦੇਖੋ ਬੈਟਰੀਆਂ ਦੀ ਸਫਾਈ ਚੈੱਕ ਕਰ ਲਓ, ਬੈਟਰੀਆਂ ਵੀ ਆਪਾਂ ਸਾਫ਼ ਕਰਕੇ ਜਮਾਂ ਰੱਖਤੀਆਂ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਵੀ ਰੱਖ ਕੇ ਵੀ ਕਿਵੇਂ ਰੱਖੀਆਂ ਨੇ। ਲਓ ਜੀ, ਇਹ ਆਪਣੀਆਂ ਸਾਰੀਆਂ ਬੈਟਰੀਆਂ ਆਪਾਂ ਫਿੱਟ ਕਰਤੀਆਂ ਸੀ। 3 ਨੰਬਰ ਆਪਾਂ ਜਮਾਂ ਪਹਿਲ 'ਤੇ ਲਿਆਏ, 1 ਨੰਬਰ ਇੱਥੇ ਆ ਗਈ, ਠੀਕ ਹੈ, ਤੇ 2 ਨੰਬਰ ਆ ਗਈ। ਇਹ ਇੱਦਾਂ ਹੀ ਲਿਖ ਕੇ ਰੱਖਣਾ, ਜਦੋਂ ਗਾਹਾਂ ਨੂੰ ਬਦਲਾਂਗੇ ਉਦੋਂ ਫੇਰ ਆਪਾਂ ਇਹ ਬਦਲੀ ਕਰਕੇ ਧਰਨੀ ਹੈ। ਤੇ ਇਹਦਾ ਐਵੇਂ ਕਰਨ ਦਾ ਖਾਸ ਕਾਰਨ ਇਹ ਹੈ ਬਈ, ਇੱਕ ਤਾਂ ਇਹਦੇ ਨਾਲ ਬੈਟਰੀਆਂ ਨਹੀਂ ਖਰਾਬ ਹੁੰਦੀਆਂ, ਨੰਬਰ 2 'ਤੇ ਫੁੱਲਦੀਆਂ ਨਹੀਂ, ਠੀਕ ਹੈ, ਤੇ ਪਾਟਦੀਆਂ ਨਹੀਂ, ਕਿਉਂਕਿ ਜਿਹੜੀ ਕੰਪਨੀ ਵੱਲੋਂ ਗਰੰਟੀ ਆਉਂਦੀ ਉਹ ਫੁੱਲੀ ਤੇ ਪਾਟੀ ਦੀ ਆਉਂਦੀ ਨਹੀਂ। ਇਹਦਾ ਇਹੀ ਹੈ ਵੀ ਇਹ ਫੁੱਲਦੀ ਨਹੀਂ ਤੇ ਪਾਟਦੀ ਨਹੀਂ। ਤੇ ਇਹ ਜਿਹੜੀ ਆਪਾਂ ਸਰਵਿਸ ਹੈ, ਇਹ ਜਦੋਂ ਸਕੂਟਰੀ 1000 ਕਿਲੋਮੀਟਰ ਚੱਲ ਜੇ, 1000 ਕਿਲੋਮੀਟਰ, ਉਦੋਂ ਆਪਾਂ ਇਹ ਕਰਨੀ ਹੀ ਕਰਨੀ ਹੈ। ਜੇ ਇਹਨੂੰ ਐਵੇਂ ਜੁੱਕਰ ਚਲਾਈ ਜਾਵਾਂਗੇ ਤਾਂ ਜਿਹੜੀਆਂ ਆਹ ਦੋ ਪਹਿਲੀਆਂ ਬੈਟਰੀਆਂ ਹੋਣਗੀਆਂ ਇਹ ਪਾਟ ਜਾਣਗੀਆਂ, ਠੀਕ ਹੈ, ਕਿਉਂਕਿ ਇਹਨਾਂ 'ਤੇ ਜਿਹੜੀ ਦਾਬ ਆ ਉਹ ਜ਼ਿਆਦਾ ਰਹਿੰਦੀ ਹੈਗੀ, ਠੀਕ ਹੈ। ਇਹਨਾਂ ਦਾ ਜ਼ੋਰ ਵੱਧ ਲੱਗਦਾ ਰਹਿੰਦਾ, ਇਹਨਾਂ ਦਾ ਘੱਟ ਲੱਗਦਾ ਰਹਿੰਦਾ, ਤਾਂ ਕਰਕੇ ਉਹ ਚਾਰਜ ਵੇਲੇ ਵੀ ਛੇਤੀ ਚਾਰਜ ਪਹਿਲਾਂ ਉਹ ਹੁੰਦੀਆਂ ਨੇ, ਠੀਕ ਹੈ। ਤੇ ਜਿਹੜੀਆਂ ਇਹ ਮੇਰੇ ਹਿਸਾਬ ਨਾਲ ਬੈਟਰੀਆਂ ਨੇ ਇਹ ਤਾਂਹੀਓ ਹੀ ਪਾਟਦੀਆਂ ਨੇ। ਤੇ ਜਿਹੜੀ ਮੈਂ ਤੁਹਾਨੂੰ ਦਿਖਾਉਣਾ ਅੱਗੇ ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਇਹ ਮੈਂ ਕਿੰਨੇ ਜਿਹੜੀਆਂ ਬੈਟਰੀਆਂ ਚਲਾਈਆਂ ਨੇ ਉਹ ਕਿੰਨੇ ਹਜ਼ਾਰ ਕਿਲੋਮੀਟਰ ਚਲਾ ਕੇ ਬਦਲੀਆਂ ਨੇ। ਤੇ ਉਹ ਮੇਰੀਆਂ ਜਿਹੜੀਆਂ ਬੈਟਰੀਆਂ ਸੀ ਉਹ ਤਕਰੀਬਨ 2000 2 ਸਾਲ, ਸੌਰੀ, 2 ਸਾਲ ਚੱਲ ਗਈਆਂ ਸੀਗੀਆਂ, ਠੀਕ ਹੈ। ਤੇ ਇਹ ਆਪਾਂ ਅਗਲੀ ਵੀਡੀਓ ਤੁਹਾਨੂੰ ਸ਼ੋਅ ਕਰਾਂਗੇ ਵੀ ਇਹ ਕਿੰਨੀਆਂ ਮਤਲਬ ਚੱਲੀਆਂ ਸੀ ਉਹ ਬੈਟਰੀਆਂ। ਇਹ ਬੈਟਰੀਆਂ ਜਿਹੜੀਆਂ ਇਹ ਮੈਂ 9 ਤਰੀਕ 12ਵੇਂ ਮਹੀਨੇ ਦੀ 2024 'ਚ ਧਰਾਈਆਂ ਨੇ, ਠੀਕ ਹੈ, ਨਵੀਆਂ, ਤੇ ਕਿੰਨੇ ਦੀਆਂ ਰਖਾਈਆਂ ਨੇ, ਠੀਕ ਹੈ, ਕਿੰਨੇ ਤੇ ਮੇਰੇ ਪੈਸੇ ਲੱਗੇ ਨੇ ਤੇ ਕੀ ਕੁਛ ਇਹਦੇ ਵਿੱਚ ਆਇਆ, ਕਿਹੜੀ ਕੰਪਨੀ ਹੈ, ਇਹ ਆਪਾਂ ਅਗਲੀ ਵੀਡੀਓ 'ਚ ਜਾਣਾਂਗੇ, ਠੀਕ ਹੈ। ਤੇ ਅਗਲੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ, ਠੀਕ ਹੈ, ਤੇ ਬੈਲ ਆਈਕਨ ਨੂੰ ਦਬਾ ਲਿਓ, ਠੀਕ ਹੈ, ਤਾਂ ਜੋ ਨੋਟੀਫਿਕੇਸ਼ਨ ਆ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਆ ਜੇ। ਤੇ ਆਪਾਂ ਅਗਲੀ ਵੀਡੀਓ 'ਚ ਇਹਦੇ ਬਾਰੇ ਗੱਲ ਕਰਾਂਗੇ ਪੂਰੀ ਡਿਟੇਲ ਦੇ ਵਿੱਚ, ਠੀਕ ਹੈ ਵੀਰੇ, ਓਕੇ ਜੀ। ਇਹ ਨਾ ਇਹਦੇ ਵਿੱਚ ਮੈਥੋਂ ਪਾਣੀ ਪੈ ਗਿਆ ਸੀ MCB ਦੇ ਵਿੱਚ। ਇਹ ਆਪਾਂ ਹੁਣ ਡਰਾਇਰ ਦੀ ਮਦਦ ਨਾਲ ਇਹਨੂੰ ਸੁਕਾ ਲਾਂਗੇ, ਕਿਉਂਕਿ ਇਹਨੂੰ ਸੁਕਾਉਣਾ ਜ਼ਰੂਰੀ ਆ, ਨਹੀਂ ਇਹ ਸ਼ਾਰਟ ਸਰਕਟ ਹੋ ਜੂ, MCB ਨੇ ਕੰਮ ਨਹੀਂ ਕਰਨਾ। ਇਹ ਜਦੋਂ ਮੈਂ ਪਾਣੀ ਮਾਰ ਰਿਹਾ ਸੀਗਾ ਤਾਂ ਇਹਦੇ ਵਿੱਚ ਪਾਣੀ ਚਲਾ ਗਿਆ ਸੀ, ਠੀਕ ਹੈ। ਇਹਦਾ ਕਰਕੇ ਆਪਾਂ ਨੂੰ ਇਹ ਸੁਕਾਉਣਾ ਪਊ ਇਹਦਾ ਪਾਣੀ। ਇਹਦਾ ਪਾਣੀ ਆਪਾਂ ਡਰਾਇਰ ਦੀ ਮਦਦ ਨਾਲ ਸੁਕਾ ਦਾਂਗੇ। ਜਿੱਥੇ ਜਿੱਥੇ ਵੀ ਤਾਂ ਤੁਹਾਨੂੰ ਐਂ ਲੱਗੇ ਵੀ ACM 'ਚ ਵੀ ਪਾਣੀ ਪਿਆ ਲੱਗਦਾ ਮਾੜਾ ਮੋਟਾ, ਤਾਂ ਇਹਦੇ ਵਿੱਚ ਵੀ। ਤੇ ਨਾਲੇ ਆਪਾਂ ਅਗਲੀ ਵੀਡੀਓ 'ਚ ਜਾਣਾਂਗੇ ਵੀ ਆਪਾਂ ਕਿਸ ਤਰ੍ਹਾਂ ਇੰਨੀ ਕਲੀਨ ਕੀਤੀ ਸੀ, ਠੀਕ ਹੈ ਕਿ ਨਹੀਂ, ਸਾਫ਼ ਇਹ ਆਪਾਂ ਕਿਸ ਚੀਜ਼ ਨਾਲ ਕੀਤੀ ਸੀ, ਕਿਵੇਂ ਇਹਨੂੰ ਆਪਾਂ ਪਾਣੀ ਦੇ ਨਾਲ ਧੋਣਾ ਹੈਗਾ, ਕੀ ਕੀ ਸਾਵਧਾਨੀਆਂ ਰੱਖਣੀਆਂ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹਨੂੰ ਚਲਾ ਕੇ ਦਿਖਾਵਾਂਗੇ ਤੇ ਮੈਂ ਇਹਨੂੰ ਕਰ ਦਿਓ ਸੈੱਟ ਕਰ ਦਈਏ। ਲੈ ਬਾਈ, ਕਰਤਾ ਆਪਾਂ ਰੈਡੀ ਇਹ, ਠੀਕ ਹੈ, ਓਕੇ ਕਰਤਾ। ਤੇ ਹੁਣ ਆਪਾਂ ਇਹਦੀ ਚਾਬੀ ਲਾ ਕੇ ਬਸ ਆਪਾਂ ਚਲਾ ਕੇ ਦੇਖਦੇ ਹਾਂ ਇਹਨੂੰ ਤੇ ਵੀ ਕੀ ਕਹਿੰਦੀ ਹੈ ਕਰਾਂ ਦੀ ਬਾਣੀ। ਚੱਲੀ ਨਹੀਂ ਸ਼ਾਇਦ, ਮੈਨੂੰ ਲੱਗਦਾ ਵੀ MCB ਜਿਹੜਾ ਉਹ ਆਪਾਂ ਔਨ ਕਰਨਾ ਭੁੱਲ ਗਏ। ਲਓ ਜੀ, MCB ਆਪਾਂ ਔਨ ਕਰਤਾ, ਹੁਣ ਦੇਖਦੇ ਹਾਂ ਚਲਾ ਕੇ। ਲਓ ਜੀ, ਚੱਲ ਪਈ ਆ, ਪਰ ਜਿਹੜੀ ਗੱਲ ਆ ਮੈਨੂੰ ਲੱਗਦਾ ਵੀ ਇਹਦੇ ਵਿੱਚ ਆਪਾਂ ਨੂੰ ਵੀਡੀਓ ਨਹੀਂ ਦਿਸ ਰਹੀ। ਲਾਈਟ ਹੈ ਜਿਹੜੀਆਂ ਉਹ ਬਲਿੰਕ ਕਰ ਰਹੀਆਂ। ਸਟੈਂਡ ਚੱਕ ਤੇ ਲਓ ਜੀ, ਓਕੇ ਦੀ ਰਿਪੋਰਟ ਹੈ, ਚੱਲ ਪਈ ਇਹ। ਇੱਥੋਂ ਚੈੱਕ ਕਰ ਸਕਦੇ ਹੋ, ਦੇਖੋ। ਕਿਉਂਕਿ ਮੈਂ ਤਾਂ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰੀ ਸੀ, ਪਰ ਇਹ ਨਹੀਂ ਦਿਸੀ ਨਹੀਂ ਉਹਦੇ ਵਿੱਚ। ਇਹ ਲਾਈਟਾਂ ਜਿਹੜੀਆਂ ਬਲਿੰਕ ਕਰਦੀਆਂ ਦੀਂਦੀਆਂ ਨੇ, ਆਹ ਦੇਖੋ।
ਲਓ ਜੀ, ਓਕੇ ਦੀ ਰਿਪੋਰਟ ਆ, ਆਪਣੀ ਸਕੂਟਰੀ ਓਕੇ ਹੋ ਗਈ ਇਲੈਕਟ੍ਰੋਨਿਕ। ਤੇ ਅੱਗੇ ਇਹਦੀ ਸਰਵਿਸ ਬਾਰੇ ਜਾਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਰ ਸਰਵਿਸ ਤੇ ਆਪਾਂ ਵੀਡੀਓ ਬਣਾ ਕੇ ਚੈਨਲ ਤੇ ਪਾਉਂਦੇ ਰਹਾਂਗੇ ਜੀ। ਧੰਨਵਾਦ, ਮਿਹਰਬਾਨੀ ਜੀ।